ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਠੀਕ ਠਾਕ ਹੋ ਸਾਰੇ? ਤੇ ਹਾਲਾਤ ਬਹੁਤ ਮਾੜੇ ਹੋਏ ਪਏ ਆ ਹੜ੍ਹਾਂ ਦਾ ਕਰਕੇ, ਸਾਰੇ ਬੰਨੇ ਪਾਣੀ ਪਾਣੀ ਆਇਆ ਪਿਆ ਵਾ। ਤੇ ਆਪਾਂ ਨੂੰ ਕੱਲ ਫੋਨ ਆਇਆ ਸੀ ਮਿੱਟੀ ਦੀ ਲੋੜ ਆ, ਤੇ ਮਿੱਟੀ ਦੀ ਸੇਵਾ ਕਰਕੇ ਉਹਨੇ ਪੰਜ ਸੱਤ ਟਰਾਲੀਆਂ ਭਰ ਕੇ ਚੱਲਦੇ ਆ। ਉਹ ਕੱਢਿਆ ਟਰੈਕਟਰ, ਪਾਈ ਆ ਟਰਾਲੀ, ਹਵਾ ਹੁਵਾ ਭਰਾ ਕੇ ਤਿਆਰ ਖੜੇ ਆ, ਪਿੱਛੇ ਡੀਕਣ ਦੇ ਆ ਟਰਾਲੀਆਂ ਹੋਰ। ਪੰਜ ਛੇ ਟਰਾਲੀਆਂ ਲਈ ਚੱਲਦੇ ਆ ਤੇ ਲਾ ਕੇ ਆਉਨੇ ਆ ਬੰਨ ਤੇ। ਜਿੰਨਾ ਕੁ ਹੋ ਸਕਿਆ ਉਹਨਾਂ ਕੁ ਕਰਦੇ ਆ, ਜਿੰਨਾ ਕੁ ਪਰਮਾਤਮਾ ਕਰਾਊਗਾ ਸੇਵਾ ਉਨੀ ਕੁ ਕਰਦੇ ਆ। ਤੇ ਬੇਨਤੀ ਆ ਸਾਰੇ ਵੀਰਾਂ ਨੂੰ, ਸਾਰਿਆਂ ਨੂੰ ਕਰਨੀ ਚਾਹੀਦੀ, ਜਿੰਨੇ ਜੋਗੇ ਹੈਗੇ ਸਾਰੇ ਹੀ ਕਰੋ, ਜਿੰਨਾ ਕੁ ਹੁੰਦਾ ਸਾਰੇ ਜਣੇ ਸੇਵਾ ਜ਼ਰੂਰ ਕਰਕੇ ਆਓ। ਜਾ ਕੇ ਦੇਖੋ ਹਾਲਾਤ ਬਹੁਤ ਮਾੜੇ ਹੋਏ ਪਏ, ਅੱਧਾ ਪੰਜਾਬ ਆਪਣਾ ਪਾਣੀ 'ਚ ਡੁੱਬਿਆ ਪਿਆ ਵੀਰ ਜੀ। ਚਲੋ ਮਿਲਦੇ ਆ ਹੁਣ ਆਪਾਂ ਚੱਲ ਕੇ ਗਾਂਹ।
ਚੱਲ ਚੜਾਹੀ ਦਾ ਉਹ ਰੇਡ ਉਹ ਹੋਈਦਾ ਵੀ ਬਹੁਤ ਸਿਰਾ ਆ, ਜਿਹੜੀ ਜੀਪ ਤੋਂ ਆਹ ਵਾਲਾ ਇਹ ਰੇਡ ਓਏ ਮਾਰਦਾ ਭੈਣ ਚੋਦ ਛੱਡਦਾ।
ਇਹ ਰੇਡ ਪਾਉਂਦਾ, ਇਹਦਾ ਰੇਡ ਪਾਉਂਦਾ ਸੀ। ਮੈਂ ਮੈਂ ਤਾਂ ਨਾ ਲੱਗੇ, ਮੈਂ ਗਰਾਊਂਡ 'ਚ ਪਹਿਲਾਂ ਨਾ ਛੱਡ ਕੇ ਮੈਂ ਥੱਲਾ ਪਿਆ, ਮੈਨੂੰ ਗਾਲਾਂ ਕੱਲ ਬਹੁਤ ਦੁੱਧਾ ਉਹਦੇ ਦਰੋਂ ਏਦਾਂ ਇਹ ਕਰੇ ਮੈਂ ਇਹ ਅੱਖਾਂ ਨਹੀਂ ਘੁਮਾਉਂਦੇ, ਇਹ ਕਰੇ ਭਰਾ ਮੇਰਾ।
ਜੁੱਤਾ ਹੀ ਭੈਣ
ਲਓ ਜੀ ਵੀਰ ਜੀ, ਲਾਪੇ ਲੱਦਣ ਟਰਾਲੀਆਂ, ਇੱਕ ਉਹ ਪਿੱਛੇ ਦੋ ਖੜੀਆਂ, ਹੁਣ ਸ਼ੁਰੂ ਕਰਤਾ ਕੰਮ। ਅਰਜਨ ਵਾਲੀ ਲੱਦ ਆਉਂਦੀ ਪਹਿਲੋਂ।
ਉਹਨੇ ਮਿਹਨਤ ਉਹ ਸਰੀਰ ਫਿਟਨੈਸ ਵੀ ਆਪਣੀ ਹਲੇ ਆਈ। ਨਹੀਂ ਕਰ ਸਕਦਾ ਬੰਦਾ, ਪਰ ਮਿਹਨਤ ਡੇਲੀ ਕਰਨੀ ਪੈਣੀ। ਆਪਾਂ ਹੀ ਕਰਦੇ ਅੱਜ ਨਹੀਂ ਇੱਧਰ ਉੱਧਰ ਐ ਜਾਊ।
ਲਓ ਜੀ, ਲੋਡ ਹੋਈ ਜਾਂਦੀ ਆ, ਲੱਦ ਕੇ ਅੱਗੇ ਕੱਢਦੇ ਆ। ਰਾਹ ਵੀ ਖਰਾਬ ਜਿਹਾ ਹੀ ਆ, ਟੋਚਨ ਪਾ ਕੇ ਨਿਕਲਣੇ ਟਰਾਲੀਆਂ, ਰਾਹ ਖਰਾਬ ਬਹੁਤ ਆ। ਆਹ ਲੱਦ ਕੇ ਫੇਰ ਉਹ ਲੱਦ ਦਿੰਦੇ ਸੱਠ ਪਚਵੰਜਾ ਵਾਲੀ, ਬਾਅਦ ਚ ਲੱਦ ਦਿੰਦੇ ਫਿਰ ਦੂਸਰੀ।
ਉਹ ਛੋਟਾ ਹੀ ਰੱਖੋ ਗੇਰ ਫੇ ਬਈ ਅੰਦਰ ਚੱਲ ਚੱਲ। ਬਹਿ ਕੇ ਨਿਕਲੀ ਪੂਰੀ, ਇਹ ਨਿਕਲੀ ਪੂਰੀ ਬਹਿ ਕੇ ਹਰ ਟਰਾਲੀ।
ਉਹਨੇ ਨਹੀਂ ਰੁਕਣਾ, ਉਹਨੇ ਜਾਣਾ ਹੀ ਤੇ
ਉਹ ਉੱਥੋਂ ਪਾਣੀ ਤੋਂ ਜਾਊ ਉੜਦਾ।
ਰੋਡ ਬੰਦ ਕਰਾ ਮੜਾ ਯਾਰ।
ਉਹ ਗਏ ਦੋ ਜਣੇ ਉਹਦੇ।
ਇਹ ਲੈਣੀ ਹੱਥ
ਹਾਂ
ਤਾਂ ਹੀ ਉੱਥੇ ਕਮਲ ਤੇ ਉਹ ਹੈਗੇ ਹੱਥ ਨੇ।
ਰੋਡ ਵਾਲਾ ਨਾ ਕੋਈ ਹੱਥਾਂ ਪਾ ਲਵੇ।
ਨਹੀਂ ਨਹੀਂ ਉਹ ਹੈਗੇ ਹੈਗੇ ਦੋ ਜਣੇ ਉਹਦੇ ਘੱਲਦੇ ਤਾਂ ਯਾਰ। ਤੇ ਅੱਟ ਬਹੁਤ ਆ ਭੈਣ ਉਹਦੇ
ਜਿਹੜਾ
ਆ ਲੈ ਚਾਚਾ ਦਸ ਅੱਠ ਪਾ ਗਈ ਉਹ।
ਚੱਲ ਰੋਕ ਉੱਥੇ। ਸਹੀ ਗੱਲ ਹੈ ਕਿ ਬਗੜ ਪਵਾ ਦੇ।
ਪੱਕੇ ਥਾਂ ਕਰਕੇ ਗਈ ਉੱਡਦੀ ਹੈ ਨਾ ਉਹ। ਸਹੀ ਗੱਲ ਆ।
ਉਹ ਜੀ ਅਰਜਨ ਨਿਕਲ ਗਿਆ ਆਪਣਾ, ਉਹ ਵੀਰਾ ਗਿਆ ਉਧਰ ਖੜੀ ਕਰਨ ਗਰਾਊਂਡ 'ਚ।
ਨਹੀਂ ਨਹੀਂ ਸੁਣਨਾ ਹੀ ਨੀਗਾ। ਉਹ ਚਿੱਟਾ ਧੂੰਆਂ ਮਾਰਦਾ ਕੀ ਪਏ ਉਹ
ਚਿੱਟਾ ਧੂੰਆਂ ਮਾਰਨ ਡਿਆ ਭੈਣ ਜੋ।
ਰੇਲ ਜਿਆਦੀ, ਰੇਲ ਜਿਆਦੀ ਖੁੱਲੀ
ਹੋਈ ਗੱਲ ਆ। ਨਹੀਂ ਨਹੀਂ ਉਹ ਕੋਈ ਚੱਕਰ ਆ।
ਰੇਜ ਨਹੀਂ ਖੋਲੀ, ਪੰਪ 'ਚ ਕੋਈ ਚੱਕਰ ਹੋਇਆ।
ਪੰਪ ਜਾਂ ਆਹ ਗੱਲਾਂ ਮਾਰਦਾ।
ਸਹੀ ਗੱਲ ਆ। ਉਹ ਲੈ ਓਏ ਉਹਨੇ ਗੇਰ ਹੀ ਨੀ ਲੈ ਜਾਣ ਕੇ ਘੁਮਾਉਣ ਨੂੰ ਫਿਰਦਾ।
ਆ ਤੇ ਉਹੀ ਕਹਿੰਦਾ
ਦੇਖ ਲਾ, ਸਹੀ ਗੱਲ, ਤੇਰੀ ਗੱਲ ਸਹੀ ਆ। ਸਹੀ ਗਿਆ ਤੂੰ। ਉਹਨੇ ਜਾਂ ਟਰਾਲੀ ਖੋਬ ਜਾਣੀ ਆ ਹਨਾ। ਜਾ ਭਰਾਵਾ
ਕੀ ਕਹਿੰਦਾ
ਉਹ ਲੈ ਉਹ ਜਾਣ ਕੇ ਕਰਨ ਦਿਆ ਖੇਕਣਾ ਉਹਦੇ ਯਾਰ, ਟਰਾਲੀ ਖੁੱਭ ਜਾਣੀ ਆ।
ਉਹ ਕੱਢ ਨੂੰ ਕਹ ਬਹਿ ਜਾ ਉੱਪਰ।
ਕੀ ਚੱਕਰ ਕੀ ਆ? ਉਹ ਨਹੀਂ ਉਹ ਜਾਣ ਕੇ ਨੱਪਦਾ ਕਲੱਚ, ਉਹ ਜਾਣ ਕੇ ਕਲੱਚ ਨਾ ਪਾ ਤੇ ਟੋਏ ਯਾਰ ਇਹਨਾਂ ਨੇ।
ਵਧੀਆ ਪਹਿਲਾਂ ਕੱਢ ਲਈ ਆਪਣੇ ਵਾਲੀ।
ਚੰਗਾ ਪਰ ਮਗਰ ਵੀ ਕੱਢਣੀ ਆ, ਸਾਰਾ ਰਾਹ ਹੀ ਖਰਾਬ ਕਰ ਦੇਣਾ।
ਪਰ ਹੁਣ ਆਪਣੇ ਵਾਲੀ ਦਾ ਵੀ ਪੰਗਾ।
ਦੇਖੀ ਤਮਾਸ਼ਾ ਤੂੰ। ਪਹਿਲਾ ਬਾਤ ਪਹਿਲਾ ਲੋਪ ਵਾਲਿਆ
ਉਹ ਜਾ ਭਰਾਵਾ, ਓਏ ਨੇ ਵਾਏ ਹੈ ਭਾਜੀ
ਪਤਾ ਕੀ ਆ, ਲੀ ਦਾ ਡੰਡ ਲੱਥ ਜਾਣੀ, ਹੋਰ ਨਹੀਂ ਗੱਲ ਕੋਈ।
ਲੱਤ ਗਈ ਆ, ਲੱਤ ਗਈ।
ਨਹੀਂ ਕੱਤੀ ਜਾਵੇ ਤੇ ਫੇਰ ਉਦਾਂ ਦੀ ਗੱਲ ਨਹੀਂ ਬਣਦੀ।
ਆ ਮਾਂ ਹੀ ਕੱਢੀ ਅੱਜ।
ਉਹ ਜ਼ੋਰ ਨਾਲ ਨਿਕਲਣੀ ਆ, ਮਗਰ ਨਹੀਂ ਅਗਲਾ ਨਹੀਂ ਚੱਕਰ ਕੋਈ ਹੁੰਦਾ।
ਇਹ ਤਾਂ ਬੰਦ ਹੀ ਰਹੀ ਇਹਨਾਂ
ਹਾਂ ਜਾ ਭਰਾਵਾ, ਮਹਾਂ ਹੀ ਤੋਰੀ ਟਰਾਲੀ, ਰੱਬ ਹੀ ਰਾਖਾ।
ਰੱਬ ਨੀ, ਉਹ ਡਰਾਈਵਰ ਵੀ।
ਹੈਂ, ਆ ਉਹੀ ਤੇ ਮਹਾਂ ਹੀ ਤੁਰੀ ਆ, ਪਰ ਪਹਿਲਾਂ ਲੀਹ ਖਰਾਬ ਹੋ ਗਈ ਆ। ਅਮਨੇ ਨੇ ਸਲਿੱਪ ਮਾਰਿਆ, ਉਹ ਰੁਕ ਗਿਆ ਨਾ ਪਿੱਛੋਂ।
ਜਿਹਨੇ ਤੋਰੀ ਨਹੀਂ, ਉਹਦੀ ਕਿਹੜਾ ਗਲਤੀ ਅਮਨੇ ਦੀ ਹੁਣ।
ਮੈਂ ਕਹਣਾ ਮਿੱਟੀ ਵੀ ਜ਼ਿਆਦਾ ਲੱਗਦੀ ਮੈਨੂੰ। ਉਹ ਬੰਦੇ ਕਿੱਥੇ ਗਏ? ਗਾਂਹ ਰੋਕਣ ਵਾਲੇ ਆਏ ਨਹੀਂ ਕੋਈ ਲੱਗਦਾ। ਓਏ ਐਨੀ ਨਾ ਕੋਈ। ਓ ਯਾਰ, ਆ ਮਹਾਂ ਹੀ ਚੜਨੀ ਆ ਟਰਾਲੀ ਗੁਰੂਆ।
ਇਹ ਚੜ ਗਈ, ਚੜ ਗਈ, ਚੜ ਗਈ ਭਰਾਵਾ।
ਚੜ ਜਾ ਭਰਾਵਾ, ਚੜ ਜਾ, ਚੜ ਗਈ, ਚੜ ਗਈ। ਕਿੰਨੀ ਟਰਾਲੀ ਭਰਦੇ?
ਕੀ ਉਹਨੂੰ ਆਪਣੇ
ਆਹੋ, ਕੀ ਪਤਾ ਰਲ ਜੀਏ ਸਾਰੇ।
ਇਕੱਠੇ ਹੀ ਜਾਵਾਂਗੇ।
ਓਏ ਇਹਦੀ ਐਣੀਆਂ ਬਸ ਰੋ ਰਾਹ ਚ ਕਿਤੇ ਰਲ ਪਾਂਗੇ ਯਾਰ। ਸੈਣਪੁਰ ਉਹ ਕਾਹਦਾ ਸੈਣਪੁਰ ਮੰਡੀ ਕੋ ਰੋਕ ਜਾ ਭਰਦਾ ਆਪਾਂ।
ਸਿੱਧਮਾਲ ਦੀ ਹੋਣਾ ਇਹਨਾਂ ਨੇ।
ਆਹੋ, ਬਸ ਸਹੀ ਆ ਸਿੱਧਵਾਲ ਦੀ,
ਇਹ ਉੱਥੇ ਨਿਕਲਦਾ ਜਾ ਕੇ
ਸਿੱਧਵਾਂ ਦਾ ਮਾਂ ਉੱਥੇ ਨੂੰ। ਆਹੋ, ਜਾਂ ਉੱਥੇ ਜਾ ਡਡਵਿੰਡੀ ਕੋ, ਜਾਂ ਡਡਵਿੰਡੀ ਕੋ ਨਿਕਲਣਾ ਸਿੱਧਵਾਂ ਵਾਲਾ।
ਡਡਵਿੰਡੀ।
ਉਹ ਕੋਈ ਨਾ, ਆਪਾਂ ਨੇ ਮੇਟ ਤਾਂ ਨਹੀਂ ਜਾਣਾ।
ਹੈਂ, ਆਹੋ, ਆਪਾਂ ਉਧਰ ਜਾਣਾ। ਓਏ ਇਹਨਾਂ ਨੂੰ ਆ ਪੈਣਾ ਇਹਦੀ
ਰੋਡ ਉਹਦਾ ਬਣਾਇਆ ਉੱਚਾ ਨਹੀਂ ਵਾ, ਪਰ ਬਣ ਗਿਆ ਵਾ।
ਫੋਨ ਕਰਕੇ ਤੁਰਾਂਗੇ ਨਾ ਆਪਾਂ ਇਕੱਠੇ ਸਾਰੇ। ਬਾ ਲੱਦੀ ਗਈ ਇਹ ਵੀ ਸਮਝ
ਟਰਾਲੀਆਂ ਤੇ ਘੰਟੇ 'ਚ ਲਾਤੀਆਂ ਉਹਨਾਂ ਨੇ।
ਟਰਾਲੀ ਲੱਦੀ ਗਈ ਜਲਦੀ।
ਲੱਦਣ ਨੂੰ ਤਾਂ ਟਾਈਮ ਨਹੀਂ ਲੱਗਾ, ਆਪਾਂ ਤੇ ਅੱਧੇ ਪਹਿਲਾਂ ਬੈਠੇ।
ਉਹ ਪਤਾ ਥੋੜੀ, ਉਹ ਸਾਲਾ ਕਹਿੰਦਾ ਆਇਓ, ਉਹ ਬਾਬਾ ਮੂੰਹ ਚੱਕ ਕੇ ਆ
ਹਾਂ, ਇਦਾਂ ਥੋੜੀ ਪਤਾ ਲੱਗਦਾ। ਲਓ ਜੀ ਵੀਰ ਜੀ, ਲੱਦੀ ਜਾਂਦੇ ਬਸ। ਚੌਥੀ ਟਰਾਲੀ ਲੱਗੀ ਹੋਈ ਆ, ਹੁਣ ਲਾਉਨੇ ਹੋਰ ਆਪਣੇ ਵਾਲੀ ਪੰਜਵੀਂ। ਹੁਣ ਇਹ ਹੁਣ ਔਖਾ ਨਿਕਲੂ ਟਰੈਕਟਰ, ਲੀਹ ਬਹੁਤ ਖਰਾਬ ਹੋ ਗਈ ਆ।
ਜਾਂਦਾ ਇੱਕੀ ਫੁੱਟਾ ਰਹਿੰਦਾ।
ਤੂੜੀ ਆਪਣੀ ਆ? ਆਪਣੀ ਆਪਣੀ ਆ, ਮਗਾਈ ਆ ਜੋਤੇ ਦੇ ਉਹਦੇ ਅੱਗੇ ਪਾਉਣ ਨੂੰ। ਮੈਂ ਚਾਚਾ ਲੈ ਕੇ ਜਾ ਰੁਕ ਜਾ, ਆਇਆ ਮੈਂ ਵੀ।
ਮੈਂ ਬਾਅਦ ਵਿੱਚ ਆਣਾ।
ਲੈ ਆਓ ਟਰਾਲੀ ਪਾ ਕੇ। ਆ ਜਾ ਆ ਜਲਦੀ ਆ। ਜਾ ਜਾ ਭੱਜ। ਉਹ ਇਹਦੇ ਪਿੱਛੇ ਨਹੀਂਗਾ ਕੋਈ।
ਹੈਂ, ਉਹ ਕਹਿੰਦੇ ਮੁੜਨਾ ਨਹੀਂ ਤੁੰਗਾਂ ਨਾਲ ਇਥੋਂ। ਹਾਂ,
ਜਿਹੜੀ ਤੁਸੀਂ ਐ ਨੂੰ ਕਰੋ ਟਰੈਕਟਰ ਆਉਣ ਨੂੰ ਕਰੋ, ਇੱਧਰ ਵਾੜੋ ਟਰੈਕਟਰ।
ਨਹੀਂ ਨਹੀਂ, ਉਧਰ ਲੈ ਆਣਾ, ਉਧਰ ਉਧਰ ਵਾੜਨਾ ਵਾ। ਹਾਂ, ਕਿਹੜੂ ਨਾਲੇ ਤੋਂ ਚੜਾ ਲਾਂਗੇ ਦੇਖ ਕੇ ਵੜ ਕੇ ਆਪਾਂ ਨੂੰ ਚੜ ਹੀ ਜਾਣਾ। ਬੜਾ ਚੱਜ ਨਾਲ ਮਾਰ ਪਰੇ ਸੜਕਾਂ ਲਾ ਨਹੀਂ ਚੜ ਜਾਣਾ।
ਨਹੀਂ ਨਹੀਂ, ਇੱਥੇ ਹੀ ਆ।
ਇਹ ਤਾਂ ਪੱਕੀ ਥਾਂ ਤੇ ਆ ਜਾਂਦਾ ਨਾ ਟਰੈਕਟਰ, ਉਹਦੇ ਵਜਨ ਬਹੁਤ ਆ ਟਰੈਕਟਰ।
ਹਾਂ, ਟਾਇਰ ਦਾ ਦੇਖੋ ਕੀ ਬਣਿਆ। ਆ ਰਹਿ ਗਈ ਇੱਕ ਹੀ ਫੁੱਟੀ ਰਹਿ ਗਈ ਇੱਥੇ ਹੀ। ਆ ਜੱਗਾ ਬੌਸ ਆ।
ਆਹ ਦੇਖ ਲਓ ਵੀਰ ਜੀ, ਆ ਟਿਊਬਲੈਸ ਟਾਇਰ ਸੀ, ਪਟਾਕਾ ਮਾਰ ਗਿਆ ਟਾਇਰ। ਆਹ ਦੇਖੋ, ਉੱਥੇ ਟਰਾਲੀ ਖੁੱਭ ਗਈ।
ਬਾਹਰ ਨਿਕਲ ਗਿਆ।
ਉੱਥੇ ਮੋੜ ਤੇ ਟਰੈਕਟਰ ਦੋ ਹੀ ਟਰਾਲੀ ਖੁੱਭ ਗਈ, ਉਹ ਤੀਜਾ ਟਰੈਕਟਰ ਪਾਇਆ ਤਾਂ ਇੱਥੇ ਪਟਾਕਾ ਮਾਰ ਗਿਆ, ਟਾਇਰ ਨੂੰ ਜ਼ੋਰ ਪੈ ਗਿਆ ਜੌਂਡੀਅਰ ਦੇ ਐ ਨੂੰ। ਤੇ ਇੱਥੇ ਆ ਦੇਖੋ ਇਹਦਾ ਕੰਮ, ਟਰਾਲੀ ਹੈਗੀ ਇੱਕੀ ਫੁੱਟੀ ਤੇ ਇਦਾਂ ਟਾਇਰ ਪਾਟਾ ਨਹੀਂ ਆ, ਟਾਇਰ ਲੱਥ ਗਿਆ ਨਾਲੋਂ, ਟਿਊਬਲੈਸ ਟਾਇਰ ਸੀਗਾ ਤੇ ਉਹ ਰਿਮ ਵਿੰਗਾ ਹੋ ਗਿਆ, ਇਹਦੀ ਹਵਾ ਨਿਕਲ ਗਈ। ਉਹ ਦੇਖੋ ਰਿਮ ਵਿੰਗਾ, ਆਹ ਦੇਖੋ, ਆਹ ਰਿਮ ਵਿੰਗਾ ਹੋ ਕੇ ਤਾਂ ਹਵਾ ਨਿਕਲ ਗਈ ਇੱਕਦਮ।
ਰਿਮ ਥੋੜਾ ਹੋਇਆ।
ਪਰ ਹੁਣ ਖੜਾ ਹੋ ਗਿਆ ਨਾ, ਲਾ ਕੇ ਸਹੀ ਕਰਾਵਾਂਗੇ ਇਹਨੂੰ। ਟਰਾਲੀ ਖੁੱਭ ਗਈ ਆ ਵੀਰ ਜੀ ਜਿਆਦੀ, ਟਰਾਲੀ ਉੱਥੇ ਆ ਕੇ ਬਹਿ ਜਾਂਦੀ ਆ।
ਅਰਜਨ ਨੇ ਚੱਲੇ।
ਹੁਣ ਦੇਖਦੇ ਆ ਕੀ ਹੁੰਦਾ। ਦੋ ਘੰਟੇ ਹੋ ਗਏ ਜੱਬਦਿਆਂ ਨੂੰ, ਹੱਲੇ ਤੱਕ ਨਹੀਂ ਨਿਕਲੀ ਜੀ। ਟਰੈਕਟਰ ਕੱਢ ਕੇ ਹੁਣ ਖਾਲੀ ਲੱਗਿਆ ਕੰਨ ਟਰਾਲੀ, ਟਰਾਲੀ ਖਾਲੀ ਕਰਕੇ ਫੇਰ ਨਿਕਲਣੀ ਆ। ਇੱਧਰਲੀ ਸਾਈਡ ਸਾਰੀ ਬਹਿ ਗਈ ਟਰਾਲੀ, ਪਾਣੀ ਖੜਾ ਰਾਹ ਦੇ ਵਿੱਚ।
ਮੈਂ ਕਿਹਾ ਆਪਾਂ ਟਰੈਕਟਰ ਬਾਹਰ ਕੱਢ ਲਈਏ, ਆਪਾਂ ਚੈਨੀ ਨਾਲ ਉੱਥੇ ਧੌੜਾ ਲਾ ਦੇਣਾ।
ਉਹ ਨਹੀਂ, ਇੱਧਰ ਲਵਾਉਣੀ ਸਾਈਡ ਤੇ ਲੱਥ ਜਾਣੀ ਮਿੱਟੀ, ਤੂੰ ਪਰਾਂ ਕਰ। ਆ ਏਡੇ ਏਡੇ ਫੋਰ ਬਾਈ ਫੋਰ ਟਰੈਕਟਰ ਪਾ ਕੇ ਆਹ ਹਾਲ ਹੋਣ ਆ, ਦੇਖ ਲਓ। ਟਰਾਲੀ ਇੱਧਰੋਂ ਸਾਰੀ ਥੱਲੇ ਲੱਗ ਗਈ ਆ। ਚਾਰ ਟਰੈਕਟਰ ਪਾਏ ਆ, ਚਾਰ ਵੀ ਪਾ ਕੇ ਦੇ ਲਏ, ਪੰਜ ਵੀ ਪਾ ਕੇ ਦੇਖ ਲਏ ਆ। ਉਹ ਖੋਲਦਾ ਹੁਣ ਡਾਲਾ, ਬਸ ਮਿੱਟੀ ਲਾਵਾਂਗੇ ਇੱਥੇ ਹੁਣ। ਮਿੱਟੀ ਲਾ ਕੇ ਫਿਰ ਦੇਖਦੇ ਆ ਕੀ ਹੁੰਦਾ।
ਖਾਲੀ ਕਰਨੀ ਪੈਣੀ ਆ, ਗੱਲ ਨਹੀਂ ਬੰਨੀ। ਟਰਾਲੀ ਖਾਲੀ ਹੋਊ, ਨਿਕਲ ਜੂਗੀ ਉੱਥੋਂ। ਹੁਣ ਰਾਹ ਹੋ ਗਿਆ ਖਰਾਬ ਸਾਰਾ, ਟਰੈਕਟਰਾਂ ਨੇ ਸਾਰਾ ਰਾਹ ਪੱਟ ਪੱਟ ਸਿੱਟਦਾ, ਰਾਹ ਪੱਟਿਆ ਗਿਆ ਸਾਰਾ। ਰਾਹ ਦੀ ਅਜੀ ਤਈ ਫਿਰ ਗਈ ਆ। ਕਿਹਦੇ? ਆਹੋ ਮੋਰੇ ਆ ਪਾਲੂ ਮੈਂ। ਪਤਾ ਕੀ ਹੋਇਆ ਤੁਹਾਨੂੰ ਦੱਸਾਂ, ਉਹ ਟਰੈਕਟਰ ਦੇ।
ਰੀਲ ਬਣਾਈ ਇਹਦੀ।
ਲਓ ਜੀ ਵੀਰ ਜੀ, ਹੁਣ ਆਪਣੇ ਲੱਦਣ ਲੱਗਿਆ ਟਰਾਲੀ ਐਂਡ ਵਾਲੀ, ਅੱਗੇ ਤਾਂ ਕਢਾ ਕੇ ਹਟੇ ਸਾਰੀਆਂ। ਮੀਂਹ ਫੇਰ ਆ ਗਿਆ।
ਹੂੰ ਆਪਣੇ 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 ਬਹੁਤ ਪੈਂਦਾ ਪਿਆ ਮੀਂਹ।
ਟਰੈਕਟਰ ਲਿਆਉਣਗਾ, ਟਰੈਕਟਰ ਲਿਆਓ। ਫੋਨ ਕਰਕੇ ਟਰੈਕਟਰ ਘੱਲ ਕਾ ਤਿੰਨੇ ਚ
ਕਿਹੜਾ ਅਰਜਨ ਹੀ ਬਹੁਤ ਆ।
ਅਰਜਨ ਨਾਲੇ ਉਹ ਫੋਰ ਬਾਈ ਫੋਰ ਮੰਗਾ ਹੋਲੈਂਡ।
ਹਾਂ, ਉਹ ਹਾਲੜ ਤੇ ਗਿਆ ਵਾ।
ਉਹ ਨਹੀਂ ਨਹੀਂ, ਦੋ ਤਿੰਨੇ ਮੰਗਾ। ਨਹੀਂ ਗਿਆ, ਉੱਥੇ ਖੜਾ ਸਾਈਡ ਤੇ।
ਮੈਂ ਪੁੱਛਦਾ ਵੀਰੇ ਨੂੰ।
ਹੁਣ ਕਹ ਦੋ ਘੱਲ ਦੇ, ਤਿੰਨਾਂ ਨਾਲ ਕੱਢਣੀ ਯਾਰ, ਇੱਕੋ ਵਾਰੀ ਪਾ ਕੇ ਪੰਗਾ ਲੈਣਾ ਅੱਗੇ ਵਾਲਾ।
ਨਹੀਂ ਰੜੀ।
ਉਹਨੇ ਤਿੰਨੇ ਪਾ ਲੈਣੇ ਆ। ਕਰਨ ਨੂੰ ਕਹਿ ਦੇ ਕਿ ਦੋ ਘੱਲ, ਦੋ ਟਰੈਕਟਰ ਘੱਲ, ਦੋ ਦੋ
ਹੈਲੋ ਵੀਰੇ, ਟਰੈਕਟਰ ਲਿਆਓ, ਟਰੈਕਟਰ ਲਿਆਓ ਡੈਡੀ ਕਹਿੰਦੇ। ਹਾਂਜੀ,
ਕਹਿ ਤਾ ਫਿਰ ਤੁਹਾਨੂੰ।
ਨਿਕਲ ਜਾਣੀ ਹੈ ਟਰਾਲੀ, ਦੇਖੀ ਹੋਏ।
ਉਹ ਹੁਣ ਬਣ ਗਈ ਲਈ ਉਤੋਂ।
ਉਹ ਦੋਵਾਂ ਨੇ ਲੈਣੀ ਹੈ ਰੈਡੀ ਇਹਨਾਂ ਨੇ।
ਆਹੋ, ਤੂੰ ਰੀਲ ਬਣਾ ਲੈ, ਵੀਡੀਓ ਰਹਿਣ ਦੇ, ਉਹ ਰਹਿਣ ਦੇ ਦੂਜਾ, ਕੱਲੀ ਰੀਲ ਬਣਾ ਲਾ। ਪਾ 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 ਟੋਜਨ ਪਾਓ ਸਾਰੇ, ਪਿੰਨ ਪਾ ਦੀ ਗੁੱਲੇ ਮੋਰੇ ਚੰਗੀ ਤਰ੍ਹਾਂ। ਲਓ ਜੀ, ਟਰਾਲੀ ਹੋ ਚੱਲੀ ਫੁੱਲ ਤੇ ਹੁਣ ਇਧਰੋਂ ਬਾਬਾ ਵੀ ਆਉਂਦਾ ਚੜਿਆ, ਕਹਿੰਦਾ ਕੱਢ ਲੋ ਕੱਢਣੀਆਂ ਤਾਂ, ਨਹੀਂ ਤੇ ਮੀਂਹ ਆ ਗਿਆ ਜ਼ੋਰ ਦਾ। ਹੁਣ ਕੱਢੀਏ ਫਟਾਫਟ, ਹਵਾ ਦੇ ਨਾਲ ਮੀਂਹ ਬਹੁਤ ਆ ਗਿਆ। ਸੱਚਾ ਪਾਤਸ਼ਾਹ, ਹੁਣ ਆਰਾਮ ਨਾਲ ਕੱਢ ਦੇ ਬਾ। ਟਰਾਲੀ ਇੱਕ ਰਹਿ ਗਈ ਜਿਹੜੀ ਨਿਕਲ ਗਈ ਟੀਸੀ। ਆ ਗੁੱਲਾ ਪਾ ਭਰਤ, ਗੁੱਲਾ ਪਾ, ਉਹਦੇ ਗੁੱਲਾ ਉਹਦੇ ਕੋ। ਉਹ ਆ ਸੰਗਲ ਢਿੱਲਾ ਹੀ ਨਾ ਤੁਰਿਆ ਜਾਵੇ ਇਹਦਾ, ਇਹਦਾ ਤਾਂ ਪੈ ਜਾਣਾ ਸੀਗਾ।
ਇਦਾਂ ਹੀ ਆ ਬ్రో। ਲੋ ਜੀ, ਜਾਂਦਾ ਹੀ ਆ।
ਟੋਏ ਚਪਲਾਂ ਲਾ ਲਾ ਓਏ।
ਪਾਣੀ ਦੇਗਾ ਭਾਜੀ ਮਾੜਾ ਜਿਹਾ। ਐ ਭਾਈ, ਨੰਗਲ ਡੈਮ ਹੀ ਬਣਿਆ ਪਿਆ, ਤੈਰ ਕੇ ਜਾਣ ਵਾਲਾ ਹਿਸਾਬ ਆ।
ਮੈਂ ਆਪ ਬਾਦਲ ਨਾਲ ਕੱਲ ਗੱਲ ਕਰਨੀ ਹੈ ਕਿ ਹਰਿਆਣੇ ਨੂੰ ਪਾਣੀ ਦਈਏ ਕਿ ਨਾ ਦਈਏ।
ਨਹੀਂ ਨਾ ਦੇ ਦੇ ਦਈਏ ਯਾਰ, ਕੋਈ ਨਾ।
ਤੇਰੀ
ਨਿਕਲ ਗਈ, ਨਿਕਲ ਗਈ, ਨਿਕਲ ਗਈ। ਓ ਜੀ, ਜਾਂਦੇ ਪਏ ਹੁਣ ਘਰ ਨੂੰ, ਮੀਂਹ ਆ ਗਿਆ ਉੱਤੋਂ।
ਆ ਗਿਆ ਬਾਬਾ।
ਪਿੱਛੇ ਵੀਰਾ ਵੀ ਹੁੰਦਾ ਅਰਜਨ ਤੇ।
ਆ ਲੱਗੀ ਨਹੀਂ ਮੈਂ ਇਹੀ ਜਾਣਾ ਹੁਣ।
ਹੁਣ ਸਵੇਰੇ ਜਾਵਾਂਗੇ ਉੱਥੇ ਸੁਲਤਾਨਪੁਰ ਲੋਧੀ।
ਤਾਂ ਹਨੇਰਾ ਇੱਥੇ ਹੀ ਹੋ ਗਿਆ ਵਾ। ਮੀਂਹ ਬਹੁਤ ਆ ਗਿਆ।
ਹਾਂਜੀ ਹਾਂਜੀ, ਕੱਲ ਦਾ ਵੀ ਸੌ ਪਰਸੈਂਟ ਆ ਮੀਂਹ।
ਹਾਂ, ਕੋਈ ਨਹੀਂ, ਹਫ਼ਤੇ ਚ ਲੱਦੇ ਨਹੀਂ ਆਉਣਗੇ, ਹਫ਼ਤੇ ਚ ਲੱਦੇ ਨਹੀਂ ਆਉਣਗੇ, ਟੈਨਸ਼ਨ ਨਹੀਂ।
ਚਲੋ, ਰੱਬ ਦਾ ਨਾਮ ਲੈ ਕੇ ਤੁਰੇ ਜਾਣਾ ਕੱਲ ਵੀ।
ਹਾਂ, ਪਰਸੋਂ ਹਜ਼ਾਰ ਰੁਪਇਆ ਹੁਣ ਆ ਗਿਆ ਵੀ।
ਅੱਛਾ।
ਕਰਦੇ ਕਰਦੇ ਕਰਦੇ।